ਸ਼ਰਟ ਦੀਆਂ ਪਲੇਟਾਂ ਪਾ ਕੇ ਰੈਡੀ ਕਰ ਲਈਆਂ, ਨੈਕ ਵੀ ਆਪਣੇ ਰੈਡੀ ਕਰ ਚੁੱਕਿਆ ਤੇ ਦੇਖੋ ਫਰੰਟ ਬੈਕ ਦੋਨੋਂ ਨਾਲ ਕੰਧੇ ਜੋੜੀ ਵੀ ਕਰ ਲਈ ਆਪਾਂ ਨੇ। ਮੇਨ ਆ ਗਈ ਆਪਣੀ ਸਾਈਡ ਸਿਲਾਈ, ਆਪਾਂ ਨੇ ਕਿਸ ਤਰ੍ਹਾਂ ਦੇ ਨਿਸ਼ਾਨ ਲਗਾਉਣੇ ਆ। ਹੁਣ ਦੇਖੋ, ਆਪਾਂ ਜਦੋਂ ਸ਼ਰਟ ਦੀ ਕਟਿੰਗ ਕਰਦੇ ਆ, ਪਲੇਟਾਂ ਪਾਉਣ ਤੋਂ ਪਹਿਲਾਂ ਆਪਾਂ ਨਿਸ਼ਾਨ 16 ਇੰਚ ਤੇ ਲਗਾਉਣੇ ਹੁੰਦੇ ਆ। ਇਹ ਆਪਣਾ ਪਲੇਟਾਂ ਦੇ ਵਿੱਚ ਕੀ ਹੁੰਦਾ, ਹਾਫ ਇੰਚ ਵਿੱਚ ਆ ਜਾਂਦਾ, ਤਾਂ ਆਪਣੇ ਕੋਲੇ ਕੀ ਰਹਿੰਦਾ? 15.5 ਇੰਚ। ਤੇ 15.5 ਇੰਚ ਤੇ ਆਪਾਂ ਨੇ ਨਿਸ਼ਾਨ ਲਗਾਉਣ ਵੇਲੇ ਹੀ 15.5 ਇੰਚ ਤੇ ਨਿਸ਼ਾਨ ਲਗਾਉਣਾ ਹੁੰਦਾ, ਕਿਉਂਕਿ ਸਾਈਡ ਸਿਲਾਈ ਆਪਣੀ 15 ਇੰਚ ਰੈਡੀ ਰਹਿ ਜਾਂਦੀ ਆ, ਹਾਫ ਇੰਚ ਆਪਣਾ ਮੋਢੇ ਦੇ ਵਿੱਚ ਆ ਜਾਂਦਾ। ਤਾਂ ਤੁਸੀਂ ਇਸ ਤਰ੍ਹਾਂ 15.5 ਤੇ ਨਿਸ਼ਾਨ ਲਗਾਓਗੇ। ਦੇਖੋ, ਹੁਣ ਆਪਣੇ ਚੈਸਟ ਦੇ ਵਿੱਚੋਂ ਆਪਾਂ ਨੇ 20 ਇੰਚ ਰੱਖਣਾ। ਦੇਖੋ ਖੁੱਲਾ ਇਹ ਤੁਸੀਂ ਜੇ ਤਾਂ ਕੱਪੜਾ ਦੇਖੋ ਪੂਰਾ ਲਚਕਦਾਰ ਆ ਤਾਂ ਤੁਸੀਂ ਇਸ ਤਰ੍ਹਾਂ ਖਿੱਚ ਕੇ ਲਗਾਓਗੇ ਨਾਪ ਹਲਕਾ ਜਿਹਾ। ਜੇ ਬਿਲਕੁਲ ਲਫ ਨਹੀਂ ਰਿਹਾ ਕੱਪੜਾ ਤਾਂ ਤੁਸੀਂ ਨਾਰਮਲ ਰਖਾਓਗੇ। ਕਈ ਵਾਰ ਕੀ ਹੁੰਦਾ, ਐਦਾਂ ਦਾ ਸਟੱਫ ਹੁੰਦਾ, ਉਹ ਨਾ ਖਿੱਚੇ ਤੋਂ ਲਫਦਾ, ਜੇ ਆਪਾਂ ਨੂੰ ਆਮ ਨਾਰਮਲ ਨਾਲੋਂ ਵੀ ਵੱਧ ਰੱਖਣਾ ਪੈਂਦਾ, ਉਹ ਤੁਸੀਂ ਕੱਪੜੇ ਦੇ ਹਿਸਾਬ ਨਾਲ ਰੱਖ ਸਕਦੇ ਹੋ। ਇਹ ਕੱਪੜਾ ਦੇਖੋ ਲਚਕ ਵਾਲਾ ਕੱਪੜਾ, ਤਾਂ ਇਹਨੂੰ ਮੈਂ ਹਲਕਾ ਜਿਹਾ ਸਹਾਰ ਕੇ ਨਾਪ ਲਗਾਉਂਗੀ 20 ਇੰਚ ਤੇ 10 ਇੰਚ ਤੇ ਨਿਸ਼ਾਨ ਲਗਾਉਂਗੀ ਇਸ ਤਰੀਕੇ ਨਾਲ। ਹੁਣ ਆਪਣੇ ਲਗਾਉਣਾ ਕਮਰ ਦਾ ਨਿਸ਼ਾਨ। ਕਮਰ ਦਾ ਤੁਸੀਂ ਕੀ ਕਰਨਾ ਹੋਊਗਾ, ਜਿਹੜੀਆਂ ਆਪਣੀਆਂ ਪਲੇਟਾਂ ਹੁੰਦੀਆਂ ਨੇ ਉਹਦਾ ਸੈਂਟਰ ਦੇ ਵਿੱਚ ਹੀ ਕਮਰ ਦਾ ਨਿਸ਼ਾਨ ਲਗਾਉਂਗੇ। ਕਮਰ ਚੋਂ ਮੈਂ ਲਗਾਉਂਗੀ 17.5 ਇੰਚ, ਹੁਣ 9 ਇੰਚ ਤੇ ਨਿਸ਼ਾਨ ਲਗਾਉਂਗੀ ਇਸ ਤਰੀਕੇ ਨਾਲ। ਹੁਣ ਆਪਣੀ ਆ ਗਈ ਹਿੱਪ। ਹਿੱਪ ਆਪਾਂ ਰੱਖਣੀ ਆ 21 ਇੰਚ। ਆ ਦੇਖੋ, ਇੱਥੋਂ ਵੀ ਤੁਸੀਂ ਮਾੜਾ ਜਿਹਾ ਸਹਾਰ ਕੇ ਰਖਾਓਗੇ ਇਸ ਤਰੀਕੇ ਨਾਲ। ਹੁਣ ਕੀ ਆਪਣੇ ਗਲਾਈ ਦੇਖੋ ਕਿਸ ਤਰ੍ਹਾਂ ਦੇਣੀ ਆ। ਕਈ ਲੇਡੀਜ਼ ਦੇ ਕੀ ਹੁੰਦਾ, ਪੇਟ ਜ਼ਿਆਦਾ ਹੁੰਦਾ ਤਾਂ ਆਪਾਂ ਨੂੰ ਆਹ ਸਾਈਡ ਸਿਲਾਈ ਹਲਕੀ ਜਿਹੀ ਬਾਹਰ ਨੂੰ ਲੈ ਕੇ ਜਾਣੀ ਪੈਂਦੀ ਆ। ਦੇਖੋ ਕੀ ਹੁੰਦਾ, ਇਹ ਚੀਜ਼ਾਂ ਮੇਨ ਨੇ। ਦੇਖੋ ਸਾਈਡ ਸਿਲਾਈ ਪਾਉਣ ਦੀਆਂ, ਇਹ ਹਰ ਇੱਕ ਤੋਂ ਸਹੀ ਨਹੀਂ ਪੈਂਦੀ। ਕਈ ਵਾਰ ਤਾਂ ਇੱਥੇ ਬੁਲਬੁਲਾ ਜਿਹਾ ਬਣਨ ਲੱਗ ਜਾਂਦਾ, ਕਈ ਵਾਰ ਪੇਟ ਤੇ ਜ਼ਿਆਦਾ ਖਿੱਚ ਪੈ ਜਾਂਦੀ ਆ। ਜਿੰਨਾ ਲੇਡੀਜ਼ ਦੇ ਪੇਟ ਹੁੰਦਾ, ਦੇਖੋ ਜਿਹੜੀ ਉਹ ਸਿਲਾਈ ਹੋਊਗੀ ਤੁਸੀਂ ਇੱਥੋਂ ਹਲਕਾ ਜਿਹਾ ਬਾਹਰ ਰੱਖ ਕੇ ਪਾਉਣੀ ਹੋਊਗੀ। ਇੱਥੋਂ ਤੁਸੀਂ ਆਹ ਪਲੇਟ ਹੋਊਗੀ ਜਿਹੜੀ, ਜੇ ਤੁਸੀਂ ਇੱਕਦਮ ਇੱਥੋਂ ਸਿੱਧੀ ਸਿਲਾਈ ਲੈ ਕੇ ਜਾਓਗੇ ਤਾਂ ਤੁਹਾਡੇ ਕੀ ਹੋਊਗਾ, ਚੈਸਟ ਕੋਲੋਂ ਟਾਈਟ ਰਹਿ ਜਾਊਗਾ, ਉੱਪਰੋਂ ਕੀ ਹੋ ਜਾਊਗਾ, ਲੂਜ਼ ਹੋ ਜਾਊਗਾ। ਸਭ ਤੋਂ ਪਹਿਲਾਂ ਮੇਨ ਤੁਸੀਂ ਇੱਥੇ ਦੇਖਣਾਗਾ, ਜਿੰਨਾ ਲੇਡੀਜ਼ ਦੇ ਪੇਟ ਹੋਊਗਾ ਉਹ ਤੁਸੀਂ ਬਾਹਰ ਨੂੰ ਲੈ ਕੇ ਜਾਓਗੇ। ਜਿਹੜੇ ਨਾਰਮਲ ਪੇਟ ਨਹੀਂ ਹੁੰਦਾ ਤਾਂ ਤੁਸੀਂ ਉੱਥੋਂ ਸਿਲਾਈ ਦੇਖੋ ਇਸ ਤਰੀਕੇ ਨਾਲ ਲੈ ਕੇ ਜਾਣੀ ਆ। ਆਹ ਚੀਜ਼ ਦੀ ਸਿਲਾਈ ਹੋਊਗੀ, ਸਿੱਧਿਆਂ ਵਾਂਗੂ ਹੋਊਗੀ, ਜ਼ਿਆਦਾ ਸ਼ੇਪ ਨਹੀਂ ਹੋਊਗੀ ਕਮਰ ਤੱਕ। ਹੁਣ ਆਪਾਂ ਕਮਰ ਤੋਂ ਅੱਗੇ ਕੀ ਕਰਨਾਗਾ, ਜ਼ਿਆਦਾਤਰ ਜਿਹੜੀ ਪ੍ਰੋਬਲਮ ਆਉਂਦੀ ਆ, ਆਹ ਪਲੇਟ ਕੋਲੋਂ ਆਉਂਦੀ ਹੁੰਦੀ ਆ, ਜਿਹਦੇ ਨਾਲ ਕੀ ਹੁੰਦਾ ਆਪਣੀ ਬ੍ਰੈਸਟ ਕੋਲੋਂ ਟਾਈਟ ਰਹਿ ਜਾਂਦਾ ਹੁੰਦਾ ਅਤੇ ਉੱਪਰੋਂ ਬੁਲਬੁਲੇ ਪੈਣ ਲੱਗ ਜਾਂਦੇ ਆ। ਤੁਸੀਂ ਇੱਥੋਂ ਪਲੇਟ ਨੂੰ ਹਲਕਾ ਜਿਹਾ ਬਾਹਰ ਨੂੰ ਲੈ ਕੇ ਜਾਓਗੇ, ਜਿਹੜੀ ਆਹ ਵਾਲਾ ਨਿਸ਼ਾਨ ਲਗਾਓਗੇ, ਉੱਪਰੋਂ ਤੁਸੀਂ ਅੰਦਰ ਨੂੰ ਲੈ ਕੇ ਜਾਓਗੇ। ਆਹ ਦੇਖੋ, ਇਸ ਤਰ੍ਹਾਂ ਦੀ ਸ਼ੇਪ ਆਉਣੀ ਚਾਹੀਦੀ ਤੁਹਾਡੀ। ਇੱਥੋਂ ਹਲਕੀ ਜਿਹੀ ਬਾਹਰ ਨੂੰ ਆਊਗੀ, ਇੱਥੋਂ ਤੁਹਾਡੀ ਸਿਲਾਈ ਅੰਦਰ ਨੂੰ ਜਾਊਗੀ। ਇਸੇ ਤਰੀਕੇ ਨਾਲ ਆਪਾਂ ਦੂਸਰੇ ਫਰੰਟ ਤੇ ਵੀ ਲਗਾ ਲਾਂਗੇ।
ਦੇਖੋ ਆਪਾਂ ਨੇ ਇਸ ਤਰ੍ਹਾਂ ਕਰਕੇ ਦੂਸਰੀ ਸਾਈਡ ਤੇ ਨਿਸ਼ਾਨ ਚਲੇ ਗਏ ਆਪਣੇ। ਇੱਕ ਵਾਰ ਆਪਾਂ ਹਲਕੇ ਹਲਕੇ ਇਦਾਂ ਹੀ ਨਿਸ਼ਾਨ ਲਗਾ ਲਾਂਗੇ। ਦੇਖੋ ਹੁਣ ਕੀ ਕਰਾਂਗੇ ਆਪਾਂ, ਇੱਕ ਵਾਰ ਦੁਬਾਰਾ ਫੇਰ ਆਪਾਂ ਇਹਨੂੰ ਇਸ ਤਰ੍ਹਾਂ ਮਿਣ ਕੇ ਦੇਖਾਂਗੇ, ਕਿਉਂਕਿ ਆਪਾਂ ਨੂੰ ਬਾਰ-ਬਾਰ ਸ਼ਰਟ ਨੂੰ ਪੱਟਣਾ ਨਹੀਂ ਪਊਗਾ ਫਿਰ ਆਪਾਂ ਨੂੰ, ਜੇ ਕਈ ਵਾਰ ਆਪਣਾ ਨਾਪ ਦੇ ਵਿੱਚ ਫਰਕ ਰਹਿ ਜਾਂਦਾ। ਤਾਂ ਆਪਾਂ ਨੇ 21 ਇੰਚ ਹਿੱਪ ਰੱਖਣੀ ਆ। ਦੇਖੋ ਤਾਂ ਆਪਾਂ 21 ਇੰਚ ਤੇ ਹੀ ਨਿਸ਼ਾਨ ਲਗਾਇਆ ਤਾਂ ਆਪਣਾ 21 ਇੰਚ ਹੀ ਹੈ। ਦੇਖੋ ਜਮਾ ਸਹੀ 21 ਇੰਚ ਆ। ਕਮਰ ਦੇਖੋ ਆਪਣੀ 17.5 ਇੰਚ ਰੱਖੀ ਹੈ, ਆਪਾਂ ਨਾਪ ਕੇ ਦੇਖਦੇ ਹਾਂ ਵੀ ਆਪਣਾ ਕਿੰਨਾ ਚੱਲ ਰਿਹਾ ਹੈਗਾ। ਦੇਖੋ ਇਹ ਵੀ ਜਮਾ ਸਹੀ 17.5 ਦੇ ਨਿਸ਼ਾਨ ਆ। ਇਸੇ ਤਰ੍ਹਾਂ ਹੀ ਆਪਣਾ ਚੈਸਟ ਤੇ ਚਲਿਆ ਜਾਊਗਾ। ਦੇਖੋ ਆਪਾਂ ਨੇ ਥੋੜਾ ਜਿਹਾ ਸਹਾਰ ਕੇ ਲਾਇਆ ਸੀ ਤਾਂ ਸਹਾਰ ਕੇ ਹੀ ਆਪਣਾ 20 ਇੰਚ ਆ। ਦੇਖੋ ਇਹ ਹੁਣ ਆਪਾਂ ਨੇ ਪਾਉਣੀ ਹੈ ਸਿਲਾਈ। ਸਿਲਾਈ ਦੇਖੋ ਤੁਸੀਂ ਕਿਸ ਤਰ੍ਹਾਂ ਪਾਉਣੀ ਹੈਗੀ। ਆਪਣੀ ਇੱਕ ਹੋ ਗਈ ਮੇਨ ਚੀਜ਼ ਇਹ ਵਾਲੀ ਹੋ ਗਈ। ਇਹਦੇ ਵਿੱਚ ਆਪਾਂ ਨੇ ਦੇਖੋ ਪਲੇਟ ਪਾਈ ਹੋਈ ਹੈ। ਫਿਲਹਾਲ ਤਾਂ ਮੈਂ ਪਹਿਲਾਂ ਵਾਲੀ ਵੀਡੀਓ ਤੁਹਾਨੂੰ ਦੱਸ ਰਹੀ ਸੀ ਕਟਾਈ ਵੇਲੇ ਵੀ ਤੁਸੀਂ ਆਹ ਕਿਸ ਤਰ੍ਹਾਂ ਰੱਖਣਾਗਾ। ਮੈਂ ਦੁਬਾਰਾ ਫਿਰ ਸਪੈਸ਼ਲ ਇਸੇ ਦੀ ਹੀ ਵੀਡੀਓ ਬਣਾਈ ਆ ਪਲੇਟਾਂ ਦਾ ਕਰਕੇ ਵੀ ਤੁਸੀਂ ਇਹਦੀ ਕਿਸ ਤਰ੍ਹਾਂ ਆਹ ਸਾਈਡ ਸਿਲਾਈ ਪਾਉਣੀ ਆ। ਹੁਣ ਦੇਖੋ ਆਪਣੇ ਆਹ ਚੀਜ਼ ਦੇ ਵਿੱਚ ਕੀ ਕਰਨਾਗਾ ਤੁਸੀਂ ਇਸ ਤਰੀਕੇ ਨਾਲ। ਦੇਖੋ ਮੈਂ ਤੁਹਾਨੂੰ ਦੱਸਿਆ ਸੀ ਵੀਡੀਓ ਦੇ ਵਿੱਚ, ਤੁਸੀਂ ਆਹ ਚੀਜ਼ ਦਾ ਜਿਹੜਾ ਆਪਣਾ ਕੱਟ ਲੱਗਿਆ ਹੋਇਆ, ਤੁਸੀਂ ਇੱਥੇ ਪਹਿਲਾਂ ਵੀ ਕੱਟ ਲਗਾ ਸਕਦੇ ਹੋ। ਮੰਨ ਲਓ ਕੱਟ ਤੁਹਾਡਾ ਦੇਖੋ ਆਹ ਚੀਜ਼ ਤੇ ਆ ਰਿਹਾ ਹੈਗਾ, ਪਰ ਤੁਹਾਡਾ ਕੀ ਹੈ ਪਲੇਟਾਂ ਦੇ ਨਾਲ ਆਹ ਚੀਜ਼ ਨੂੰ ਇੱਧਰ ਖਿੱਚ ਲਿਆ, ਤਾਂ ਜਿੰਨਾ ਤੁਹਾਡਾ ਇੱਧਰ ਖਿੱਚਿਆ ਗਿਆ ਤਾਂ ਤੁਸੀਂ ਆਹ ਚੀਜ਼ ਨੂੰ ਇੱਧਰ ਇਸ ਤਰੀਕੇ ਨਾਲ ਲੈ ਕੇ ਜਾਓਗੇ। ਜਿੰਨਾ ਤੁਹਾਡਾ ਪਲੇਟ ਨੇ ਖਿੱਚ ਲਿਆ ਉਹ ਤੁਸੀਂ ਬੈਕ ਵਾਲਾ ਪੱਲਾ ਬਾਹਰਲੀ ਸਾਈਡ ਕੱਢ ਦੋਗੇ। ਜਿੰਨਾ ਤੁਸੀਂ ਫਰੰਟ ਉਤਾਰਨਾ, ਦੇਖੋ ਆਪਾਂ ਹਾਫ ਇੰਚ ਵੱਧ ਕੱਟ ਦਿੰਨੇ ਆ, ਹਾਫ ਇੰਚ ਹੀ ਆਪਾਂ ਨੇ ਨੀਚੇ ਉਤਾਰਨਾ ਇਸ ਤਰ੍ਹਾਂ, ਜਿਹਦੇ ਨਾਲ ਕੀ ਹੋਊਗਾ ਬਿਲਕੁਲ ਵੀ ਤੁਹਾਡੀ ਸ਼ਰਟ ਪਿੱਛੇ ਵੱਲ ਨਹੀਂ ਜਾਊਗੀ। ਇਸ ਤਰ੍ਹਾਂ ਰੱਖੋਗੇ। ਇਸੇ ਤਰੀਕੇ ਨਾਲ ਤੁਸੀਂ ਆਹ ਸਾਈਡ ਵੱਲ ਜਾਣਾਗਾ। ਇਸੇ ਤਰ੍ਹਾਂ ਆਪਾਂ ਇਹਨੂੰ ਇਸ ਤਰ੍ਹਾਂ ਬਾਹਰ ਰੱਖਾਂਗੇ। ਤਾਂ ਤੁਸੀਂ ਇਹਨੂੰ ਇਸ ਤਰ੍ਹਾਂ ਕੀ ਕਰੋਗੇ, ਸੈਂਟਰ ਦੇ ਵਿੱਚ ਜਿਹੜਾ ਤੁਹਾਡਾ ਕਰੀਜ਼ ਰੱਖੀ ਹੋਊਗੀ, ਦੇਖੋ ਉਧਰੋਂ ਆਪਣੀ ਬੈਕ ਦੀ ਕਰੀਜ਼, ਉਧਰੋਂ ਫਰੰਟ ਦੀ ਕਰੀਜ਼, ਜਿਹਦੇ ਨਾਲ ਤੁਹਾਨੂੰ ਕੋਈ ਵੀ ਸ਼ਰਟ ਦੇ ਵਿੱਚ ਪ੍ਰੋਬਲਮ ਨਹੀਂ ਆਊਗੀ। ਤੁਹਾਨੂੰ ਨੈਕ ਤੋਂ ਵੀ ਪਤਾ ਚੱਲੂਗਾ ਵੀ ਸਾਡੀ ਸ਼ਰਟ ਇੱਕ ਸਾਈਡ ਵੱਲ ਤਾਂ ਨਹੀਂ ਜਾ ਰਹੀ, ਕਿਉਂਕਿ ਆਪਣੀਆਂ ਆਹ ਚੀਜ਼ਾਂ ਬਰਾਬਰ ਪਈਆਂ ਹੋਣਗੀਆਂ। ਆਪਾਂ ਨੂੰ ਆਟੋਮੈਟਿਕ ਹੀ ਪਤਾ ਚੱਲ ਜੂਗਾ ਵੀ ਆਪਣੀ ਜਿਹੜੀ ਢਿੱਲਾ ਦੇਖੋ ਉਹ ਇਸ ਤਰੀਕੇ ਨਾਲ ਬਾਹਰ ਨਿਕਲੂਗੀ। ਆਹ ਦੇਖੋ ਇਸੇ ਤਰ੍ਹਾਂ ਆਹ ਚੀਜ਼ ਤੋਂ, ਇਸੇ ਤਰ੍ਹਾਂ ਇੱਥੋਂ ਜਿਹੜੀ ਆਪਣੀ ਆਹ ਵਾਲੀ ਮਾਰਜਨ ਹੋਊਗਾ ਇਹ ਆਪਣਾ ਕਿੱਥੇ ਤੱਕ ਜਾਊਗਾ, ਜਿਹੜੀ ਆਪਣੀ ਸਾਈਡ ਪਲੇਟ ਪਾਈ ਆ ਉੱਥੇ ਤੱਕ ਹੀ ਜਾਊਗਾ। ਦੇਖੋ ਦੇਖੋ ਜਦੋਂ ਵੀ ਤੁਸੀਂ ਸਾਈਡ ਸਿਲਾਈ ਪਾਉਣੀ ਹੋ ਇੱਥੇ ਨੋਕ ਨਹੀਂ ਬਣਾਉਣੀ, ਇੱਥੇ ਤੁਹਾਡੀ ਸਿਲਾਈ ਹੈ ਕੀ ਹੈ ਗੁਲਾਈ ਦੇ ਵਿੱਚ ਹੋਣੀ ਚਾਹੀਦੀ ਆ।
ਹੁਣ ਦੇਖੋ, ਆਪਾਂ ਡਬਲ ਸਿਲਾਈ ਲਗਾਉਣੀ ਆ ਤੇ ਤੁਸੀਂ ਉਹ ਕਿਸ ਤਰੀਕੇ ਨਾਲ ਡਬਲ ਸਿਲਾਈ ਲਗਾਓਗੇ। ਬਾਈ ਚਾਂਸ ਆਪਾਂ ਨੂੰ ਸ਼ਰਟ ਖੋਲ੍ਹਣੀ ਪੈ ਜੇ ਕਮਰ ਦੇ ਵਿੱਚੋਂ, ਤਾਂ ਤੁਸੀਂ ਕੀ ਕਰੋਗੇ? ਹਿੱਪ ਵਾਲੀ ਬਿਲਕੁਲ ਸਿਲਾਈ ਇੱਥੇ ਤੱਕ ਨਾਲ ਲੈ ਕੇ ਜਾਓਗੇ। ਆਪਾਂ ਇੱਥੋਂ ਹਲਕਾ ਹਲਕਾ ਤਿਰਛਾ ਤਿਰਛਾ ਕਰਦੇ ਕਰਦੇ ਇਸ ਤਰੀਕੇ ਨਾਲ ਪੈਰ ਪੈਰ ਦੀ ਸਿਲਾਈ ਇਹਦੇ ਨਾਲ ਲਗਾਵਾਂਗੇ। ਉੱਪਰੋਂ ਫੇਰ ਆਪਾਂ ਬਿਲਕੁਲ ਨਾਲ ਨਾਲ ਲਗਾਵਾਂਗੇ। ਜੇ ਅਚਾਨਕ ਆਪਾਂ ਨੂੰ ਸ਼ਰਟ ਟਾਈਟ ਰਹਿ ਜੇ ਇੱਕਦਮ, ਦੇਖੋ ਤੁਸੀਂ ਇਸ ਤਰ੍ਹਾਂ ਡਬਲ ਸਿਲਾਈ ਲਗਾ ਸਕਦੇ ਹੋ ਇਹਦੇ ਵਿੱਚ, ਤਾਂ ਤੁਸੀਂ ਆਹ ਵਾਲੀ ਸਿਲਾਈ ਪੱਟ ਕੇ ਸ਼ਰਟ ਨੂੰ ਪਹਿਨ ਸਕਦੇ ਹੋ। ਦੇਖੋ, ਹਿੱਪ ਦੇ ਵਿੱਚ ਆਪਾਂ ਲੈ ਕੇ ਜਾਵਾਂਗੇ। ਜੇ ਤੁਹਾਡੇ ਕਮਰ ਵਗੈਰਾ ਤੋਂ ਟਾਈਟ ਰਹਿੰਦਾ ਉਹ ਤਾਂ ਗਾ, ਕਿਉਂਕਿ ਜੇ ਪੂਰੀ ਸ਼ਰਟ ਟਾਈਟ ਆ ਫਿਰ ਤਾਂ ਆਪਾਂ ਨੂੰ ਹਿੱਪ ਤੋਂ ਲੂਜ਼ ਕਰਨੀ ਹੀ ਪਊਗੀ। ਜੇ ਤੁਹਾਨੂੰ ਆਹ ਚੀਜ਼ ਤੋਂ ਟਾਈਟ ਲੱਗ ਰਹੀ ਆ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਇਹਦੀ ਡਬਲ ਸਿਲਾਈ ਲਗਾ ਸਕਦੇ ਹੋ ਪਹਿਲਾਂ ਹੀ। ਇਸੇ ਤਰੀਕੇ ਨਾਲ ਆਪਾਂ ਦੂਸਰੀ ਸਾਈਡ ਤੋਂ ਪਾਵਾਂਗੇ। ਦੇਖੋ, ਜਿੰਨਾ ਆਪਾਂ ਨੇ ਆਹ ਸਾਈਡ ਤੋਂ ਨੀਚੇ ਉਤਾਰਿਆ, ਉਸੇ ਤਰੀਕੇ ਨਾਲ ਆਪਾਂ ਇਧਰਲੀ ਸਾਈਡ ਤੋਂ ਬਾਹਰ ਕੱਢਾਂਗੇ ਤੇ ਨਾਲ ਨੀਚੇ ਉਤਾਰਾਂਗੇ। ਇੱਕ ਸਿਲਾਈ ਹੋਊਗੀ ਆਪਾਂ ਉੱਪਰੋਂ ਪਾ ਕੇ ਲੈ ਕੇ ਜਾਵਾਂਗੇ, ਦੂਸਰੀ ਸਿਲਾਈ ਆਪਾਂ ਨੀਚੇ ਤੋਂ ਪਾ ਕੇ ਲੈ ਕੇ ਆਵਾਂਗੇ। ਇੱਧਰ ਵੀ ਇਸੇ ਤਰ੍ਹਾਂ ਆਪਾਂ ਨੇ ਆਹ ਜਿਹੜੀ ਸਿਲਾਈ ਹੋਊਗੀ ਗੁਲਾਈ ਦੇ ਵਿੱਚ ਰੱਖਣੀ ਹੋਊਗੀ। ਇਸੇ ਤਰ੍ਹਾਂ ਮੈਂ ਆਹ ਚੀਜ਼ ਵੀ ਇੱਧਰ ਉੱਪਰੋਂ ਬਿਲਕੁਲ ਨਾਲ ਫਿਰ ਪੈਰ ਪੈਰ ਦਾ ਮਾਰਜਨ ਲੈ ਕੇ ਚੱਲੂੰਗੀ। ਦੇਖੋ, ਹੁਣ ਆਪਾਂ ਨੇ ਇਹਨੂੰ ਕੀ ਕਰਨਾਗਾ, ਇਸ ਤਰ੍ਹਾਂ ਦੋਨੋਂ ਹੀ ਪੱਲਿਆਂ ਨੂੰ ਆਪਾਂ ਆਪਸ ਦੇ ਵਿੱਚ ਮਿਲਾਵਾਂਗੇ। ਜਿਹੜਾ ਆਪਣਾ ਆਹ ਵਾਲਾ ਬਾਹਰੇ ਕੱਢਿਆ ਇਹਨੂੰ ਆਪਾਂ ਫਿਨਿਸ਼ਿੰਗ ਦੇਣੀ ਹੋਊਗੀ। ਇਸ ਤਰੀਕੇ ਨਾਲ ਮੈਂ ਦੋਨੇ ਪੱਲਿਆਂ ਨੂੰ ਆਪਸ ਦੇ ਵਿੱਚ ਜੋੜ ਲੂੰਗੀ। ਹੁਣ ਆਪਾਂ ਇਹਦੀ ਫਿਨਿਸ਼ਿੰਗ ਦੇਣੀ ਆ। ਦੇਖੋ, ਜਿਹੜਾ ਆਪਾਂ ਨੇ ਬਾਹਰ ਵਾਲਾ ਪੀਸ ਕੱਢਿਆ ਇਹਨੂੰ ਇਹਦੀ ਕਟਿੰਗ ਕਰ ਦਾਂਗੇ, ਜਿਹਦੇ ਨਾਲ ਕੀ ਆਪਾਂ ਨੂੰ ਅੰਦਰੋਂ ਸ਼ਰਟ ਦੀ ਸਫਾਈ ਮਹਿਸੂਸ ਹੋਊਗੀ। ਦੇਖੋ ਆਹ ਚੀਜ਼, ਹੁਣ ਆਪਾਂ ਇਹਦੇ ਹਲਕੇ ਹਲਕੇ ਕੱਟ ਲਗਾਉਣੇ ਹੁੰਦੇ ਆ। ਕਈ ਵਾਰ ਕੀ ਕਰਦੀਆਂ ਲੇਡੀਜ਼, ਬਹੁਤ ਵੱਡੇ ਵੱਡੇ ਕੱਟ ਲਗਾ ਦਿੰਦੀਆਂ ਨੇ, ਜਿਹਦੇ ਨਾਲ ਕਿ ਜੇ ਆਪਾਂ ਨੂੰ ਬਾਅਦ 'ਚ ਸ਼ਰਟ ਖੋਲ੍ਹਣੀ ਪੈ ਜੇ ਉਹ ਖੁੱਲਦੀ ਨਹੀਂ ਹੈਗੀ। ਤੁਸੀਂ ਨਾਰਮਲ ਕੱਟ ਇਹ ਕਿਉਂ ਲਗਾਉਣੇ ਹੁੰਦੇ ਆ ਵੀ ਆਪਾਂ ਨੂੰ ਜੇ ਪ੍ਰੈਸ ਵਗੈਰਾ ਕਰਦੇ ਆ ਤਾਂ ਇਹਦੇ ਨਾਲ ਆਪਣਾ ਸਿਉਣ ਕੀ ਹੁੰਦੀ ਆ, ਚੰਗੀ ਤਰ੍ਹਾਂ ਫਰਕ ਜਾਂਦੀ ਆ, ਲੱਫ ਜਾਂਦੀ ਆ। ਜਦੋਂ ਵੀ ਤੁਸੀਂ ਇਹਦੇ ਵਿੱਚ ਦੇਖੋ ਪ੍ਰੈਸ ਕਰਨੀ ਹੋਊਗੀ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਇਹਨੂੰ ਪ੍ਰੈਸ ਨੂੰ ਲੈ ਕੇ ਜਾਓਗੇ ਤਾਂ ਤੁਹਾਡੀ ਸਿਉਣ ਇਹ ਲੱਫ ਜਾਂਦੀ ਆ। ਪ੍ਰੈਸ ਕਰਨ ਵੇਲੇ ਆ ਜਦੋਂ ਬਾਹਰਲੀ ਸਾਈਡ ਤੇ ਝੋਲ ਵਗੈਰਾ ਨਹੀਂ ਪੈਂਦਾ। ਇੱਥੇ ਕੱਟ ਲਗਾਉਣ ਨਾਲ ਕੀ ਹੈ, ਇੰਟਰਲੌਕ ਕਰਨ ਦੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਜਦੋਂ ਆਪਣੇ ਕੱਟ ਲੱਗ ਜਾਂਦੇ ਤਾਂ ਧਾਗੇ ਵੀ ਨਹੀਂ ਨਿਕਲਦੇ ਹੈਗੇ। ਬਸ ਇਸ ਤਰੀਕੇ ਨਾਲ ਕੱਟ ਲਗਾਉਣੇ ਆ, ਜ਼ਿਆਦਾ ਵੱਡੇ ਵੱਡੇ ਕੱਟ ਨਹੀਂ ਲਗਾਉਣੇ ਹੈਗੇ। ਇਹਦੇ ਵਿੱਚ ਆਪਣੀ ਮੇਨ ਚੀਜ਼ ਇਹੀ ਸੀ ਦੱਸਣ ਵਾਲੀ। ਇਹਦੇ ਆਪਾਂ ਪਹਿਲਾਂ ਬਾਜੂ ਰੈਡੀ ਕਰਾਂਗੇ, ਫਿਰ ਤੁਹਾਨੂੰ ਕੰਧਾ ਜੋੜੀ ਬਾਰੇ ਦੱਸਾਂਗੇ ਵੀ ਕਿਸ ਤਰ੍ਹਾਂ ਤੁਸੀਂ ਕੰਧਾ ਜੋੜੀ ਕਰਨੀ ਆ।